ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਜੀ ਤੇ ਮੈਂ ਕਿਉਂਕਿ ਕਲਾ ਨਾਲ ਜੁੜਿਆ ਹਾਂ ਜੀ ਪਹਿਲਾਂ ਸਿੰਗਰ ਰਹੇ ਹਾਂ ਐਕਟਰ ਰਹੇ ਹਾਂ ਤੇ ਸੁਨੰਦਾ ਸ਼ਰਮਾ ਦਾ ਪੂਰਾ ਸਮਰਥਨ ਕਰਦਾ ਹਾਂ ਜੀ ਕਿ ਉਹ ਸਾਡੀ ਬੱਚੀ ਸਾਡੀ ਧੀ ਜਿਹੜੀ ਹੈ ਉਹਦੇ ਹੱਕ ਦੇ ਵਿੱਚ ਆ ਕਿ ਬਿਲਕੁਲ ਉਹਨੂੰ ਇਨਸਾਫ ਮਿਲਣਾ ਚਾਹੀਦਾ ਔਰ ਕੋਈ ਹੋਰ ਸਾਡੇ ਕਿਸੇ ਇਸੇ ਕਰਕੇ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਕਲਾ ਦੇ ਖੇਤਰ 'ਚ ਨਹੀਂ ਆਉਂਦੀਆਂ ਕੁੱਲ ਮਿਲਾ ਕੇ ਬੜੀ ਪੰਜਾਬ ਦੀ ਜਿਹੜੀ ਮਿੱਟੀ ਹੈ ਇਹਦੇ ਵਿੱਚ ਕਲਾ ਹੈ ਜੀ ਇਹਦੇ ਵਿੱਚ ਸੱਭਿਆਚਾਰ ਦੀ ਖੁਸ਼ਬੂ ਹੈ ਔਰ ਜਿਹੜਾ ਵੀ ਕਲਾ ਨਾਲ ਜੁੜਿਆ ਇਨਸਾਨ ਹੈ ਔਰ ਖਾਸ ਕਰਕੇ ਜਿਹੜੀਆਂ ਸਾਡੀਆਂ ਧੀਆ ਸਾਡੀਆਂ ਭੈਣਾਂ ਬੱਚੀਆਂ ਨੇ ਜਿਹੜੀਆਂ ਅਦਾਕਾਰਾ ਵੀ ਨੇ ਗਾਇਕਾ ਵੀ ਨੇ ਕਿਸੇ ਵੀ ਖੇਤਰ ਚ ਨੇ ਜਿਹੜੀਆਂ ਕਲਾ ਨਾਲ ਜੁੜੀਆਂ ਉਹਨਾਂ ਦੇ ਨਾਲ ਇਦਾਂ ਦਾ ਨਹੀਂ ਚਾਹੀਦਾ ਜਿਹੜਾ ਵੀ ਕੁਝ ਕਰਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਜੀ ਤੇ ਮੈਂ ਕਿਉਂਕਿ ਕਲਾ ਨਾਲ ਜੁੜਿਆ ਹਾਂ ਜੀ ਪਹਿਲਾਂ ਸਿੰਗਰ ਰਹੇ ਐਕਟਰ ਰਹੇ ਐ ਤੇ ਸੁਨੰਦਾ ਸ਼ਰਮਾ ਦਾ ਪੂਰਾ ਸਮਰਥਨ ਕਰਦਾ ਜੀ ਕਿ ਉਹ ਸਾਡੀ ਬੱਚੀ ਸਾਡੀ ਧੀ ਜਿਹੜੀ ਹੈ ਉਹਦੇ ਹੱਕ ਦੇ ਵਿੱਚ ਆ ਕਿ ਬਿਲਕੁਲ ਉਹਨੂੰ ਇਨਸਾਫ ਮਿਲਣਾ ਚਾਹੀਦਾ ਔਰ ਕੋਈ ਹੋਰ ਸਾਡੀ ਇਸੇ ਕਰਕੇ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਕਲਾ ਦੇ ਖੇਤਰ 'ਚ ਨਹੀਂ ਆਉਂਦੀਆਂ। ਕੁੱਲ ਮਿਲਾ ਕੇ ਬੜੀ ਪੰਜਾਬ ਦੀ ਜਿਹੜੀ ਮਿੱਟੀ ਹੈ ਇਹਦੇ ਵਿੱਚ ਕਲਾ ਹੈ ਜੀ। ਇਹਦੇ ਵਿੱਚ ਸੱਭਿਆਚਾਰ ਦੀ ਖੁਸ਼ਬੂ ਹੈ ਔਰ ਜਿਹੜਾ ਵੀ ਕਲਾ ਨਾਲ ਜੁੜਿਆ ਇਨਸਾਨ ਹੈ ਔਰ ਖਾਸ ਕਰਕੇ ਜਿਹੜੀਆਂ ਸਾਡੀਆਂ ਧੀਆ ਸਾਡੀਆਂ ਭੈਣਾ ਬੱਚੀਆਂ ਨੇ ਜਿਹੜੀਆਂ ਅਦਾਕਾਰਾ ਵੀ ਨੇ ਗਾਇਕਾ ਵੀ ਨੇ ਕਿਸੇ ਵੀ ਖੇਤਰ 'ਚ ਜਿਹੜੀਆਂ ਕਲਾ ਨਾਲ ਜੁੜੀਆਂ ਉਹਨਾਂ ਦੇ ਨਾਲ ਇਦਾਂ ਦਾ ਨਹੀਂ ਚਾਹੀਦਾ ਜਿਹੜਾ ਵੀ ਕੁਝ ਕਰਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਜੀ। ਤੇ ਮੈਂ ਕਿਉਂਕਿ ਕਲਾ ਨਾਲ ਜੁੜਿਆ ਹਾਂ ਜੀ ਪਹਿਲਾਂ ਸਿੰਗਰ ਰਹੇ ਐਕਟਰ ਰਹੇ ਹਾਂ ਤੇ ਸੁਨੰਦਾ ਸ਼ਰਮਾ ਦਾ ਪੂਰਾ ਸਮਰਥਨ ਕਰਦਾ ਹਾਂ ਜੀ ਕਿ ਉਹ ਸਾਡੀ ਬੱਚੀ ਸਾਡੀ ਧੀ ਜਿਹੜੀ ਹੈ ਉਹਦੇ ਹੱਕ ਦੇ ਵਿੱਚ ਆ ਕਿ ਬਿਲਕੁਲ ਉਹਨੂੰ ਇਨਸਾਫ ਮਿਲਣਾ ਚਾਹੀਦਾ ਔਰ ਕੋਈ ਹੋਰ ਸਾਡੀ ਕਿਸੇ ਇਸੇ ਕਰਕੇ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਕਲਾ ਦੇ ਖੇਤਰ 'ਚ ਨਹੀਂ ਆਉਂਦੀਆਂ ਕੁੱਲ ਮਿਲਾ ਕੇ ਬੜੀ ਪੰਜਾਬ ਦੀ ਜਿਹੜੀ ਮਿੱਟੀ ਹੈ ਇਹਦੇ ਵਿੱਚ ਕਲਾ ਹੈ ਜੀ ਇਹਦੇ ਵਿੱਚ ਸੱਭਿਆਚਾਰ ਦੀ ਖੁਸ਼ਬੂ ਹੈ ਔਰ ਜਿਹੜਾ ਵੀ ਕਲਾ ਨਾਲ ਜੁੜਿਆ ਇਨਸਾਨ ਹੈ ਔਰ ਖਾਸ ਕਰਕੇ ਜਿਹੜੀਆਂ ਸਾਡੀਆਂ ਧੀਆ ਸਾਡੀਆਂ ਭੈਣਾਂ ਬੱਚੀਆਂ ਨੇ ਜਿਹੜੀਆਂ ਅਦਾਕਾਰਾ ਵੀ ਨੇ ਗਾਇਕਾ ਵੀ ਨੇ ਕਿਸੇ ਵੀ ਖੇਤਰ ਚ ਜਿਹੜੀਆਂ ਕਲਾ ਨਾਲ ਜੁੜੀਆਂ ਉਹਨਾਂ ਦੇ ਨਾਲ ਇਦਾਂ ਦਾ ਨਹੀਂ ਚਾਹੀਦਾ ਜਿਹੜਾ ਵੀ ਕੁਛ ਕਰਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਜੀ ਤੇ ਮੈਂ ਕਿਉਂਕਿ ਕਲਾ ਨਾਲ ਜੁੜਿਆ ਹੈ ਜੀ ਪਹਿਲਾਂ ਸਿੰਗਰ ਰਹੇ ਐਕਟਰ ਰਹੇ ਐ ਤੇ ਸੁਨੰਦਾ ਸ਼ਰਮਾ ਦਾ ਪੂਰਾ ਸਮਰਥਨ ਕਰਦਾ ਜੀ ਕਿ ਉਹ ਸਾਡੀ ਬੱਚੀ ਸਾਡੀ ਧੀ ਜਿਹੜੀ ਹੈ ਉਹਦੇ ਹੱਕ ਦੇ ਵਿੱਚ ਆ ਕਿ ਬਿਲਕੁਲ ਉਹਨੂੰ ਇਨਸਾਫ ਮਿਲਣਾ ਚਾਹੀਦਾ ਔਰ ਕੋਈ ਹੋਰ ਸਾਡੀ ਇਸੇ ਕਰਕੇ ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਕਲਾ ਦੇ ਖੇਤਰ 'ਚ ਨਹੀਂ ਆਉਂਦੀਆਂ। ਕੁੱਲ ਮਿਲਾ ਕੇ ਬੜੀ ਪੰਜਾਬ ਦੀ ਜਿਹੜੀ ਮਿੱਟੀ ਹੈ ਇਹਦੇ ਵਿੱਚ ਕਲਾ ਹੈ ਜੀ। ਇਹਦੇ ਵਿੱਚ ਸੱਭਿਆਚਾਰ ਦੀ ਖੁਸ਼ਬੂ ਹੈ ਔਰ ਜਿਹੜਾ ਵੀ ਕਲਾ ਨਾਲ ਜੁੜਿਆ ਇਨਸਾਨ ਹੈ ਔਰ ਖਾਸ ਕਰਕੇ ਜਿਹੜੀਆਂ ਸਾਡੀਆਂ ਧੀਆ ਸਾਡੀਆਂ ਭੈਣਾ ਬੱਚੀਆਂ ਨੇ ਜਿਹੜੀਆਂ ਅਦਾਕਾਰਾ ਵੀ ਨੇ ਗਾਇਕਾ ਵੀ ਨੇ ਕਿਸੇ ਵੀ ਖੇਤਰ 'ਚ ਜਿਹੜੀਆਂ ਕਲਾ ਨਾਲ ਜੁੜੀਆਂ ਉਹਨਾਂ ਦੇ ਨਾਲ ਇਦਾਂ ਦਾ ਨਹੀਂ ਚਾਹੀਦਾ ਜਿਹੜਾ ਵੀ ਕੁਝ ਕਰਦਾ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।